ਅੱਜ ਦੀ ਵੀਡੀਓ ਵਿੱਚ ਬਾਈ ਦੋ ਗਾਵਾਂ ਦੀ ਵੀਡੀਓ ਬਣਾਈ ਆ। ਪਹਿਲੇ ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਬਾਈ ਹਨਾ ਦੂਜਾ ਸੂਆ ਸੂਈ ਹੈਗੀ।
ਕਦੋਂ ਸੂਈ ਆ ਬਾਈ?
ਰਾਤ ਸੂਈ ਆ ਬਾਈ 1 ਵਜੇ।
ਬੱਚਾ ਕੀ ਦਿੱਤਾ?
ਬੱਚੀ ਦੇਤੀ ਬਾਈ, ਬਹੁਤ ਟੌਪ ਦੀ ਬੱਚੀ।
ਬੱਚੀ ਬੜੀ ਚੰਗੀ ਹੈ ਨਾ, ਬੱਚਾ ਬੱਚੀ ਨੂੰ ਜਨਮ ਦਿੱਤਾ।
ਹਾਂ, ਬੱਚਾ ਬਹੁਤ ਚੰਗਾ, ਬੱਚੀ ਬਹੁਤ ਚੰਗੀ ਆ।
ਕਿਆ ਬਾਤ,
ਬਾਕੀ ਨਾੜੂਆ ਨਾਲ ਆ ਗਈ, ਜੇਰ ਉਹ ਪਈ ਆ, ਕੰਪਲੀਟ ਆ ਜਮਾ।
ਜੇ ਰਾਹ ਪਈ ਆ ਬੋਰੀ ਥੱਲੇ।
ਦਿਖਾ ਦੇ।
ਓਕੇ ਆ ਬਾਈ।
ਹਾਂਜੀ,
ਆਰਡਰ ਬਹੁਤ ਚੰਗਾ। ਇੱਕ ਥਣ ਤੋਂ ਤਿਲ ਆ ਬਾਈ, ਲੇਵਾ ਲੂਵਾ ਬੜਾ ਸਫਾਈ ਦਾ ਨਾ।
ਹਾਂ, ਇੱਕ ਥਾਂ ਤੋਂ ਤਿਲ ਆ ਵੀਰੇ। ਹਾਂ, ਸਫਾਈ ਸਫੂਈ ਬਹੁਤ ਆ ਗਾਂ ਦੀ।
ਕੱਦ ਕੁੱਦ ਬਹੁਤ ਆ ਬਈ, ਲੇਵਾ ਇੱਕ ਨੰਬਰ। ਚਵਾਈ ਚੰਗੀ ਆ ਨਾ, ਲੈ ਬਈ ਚਵਾਈ ਚੈੱਕ ਕਰ ਲਓ।
ਇੱਕ ਨੰਬਰ ਝੋਨਾ ਡਾਕਟਰ।
ਬਾਕੀ ਠੰਡੀ ਫੁੱਲ ਆ, ਕਰਮ ਵਾਲੀ ਨੇ ਕਹਿਣਾ ਕੁਛ ਨਹੀਂ। ਕਿਆ ਬਾਤ। ਤੇ ਮੁੱਲ ਇਹਦਾ 55,000 ਰੁਪਇਆ, ਮਾਨਦਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਕਿਆ ਬਾਤ, ਓਕੇ ਆ ਬਾਈ। ਅੱਗੇ ਆ ਗਈ ਤੋਕੜਾ ਇਹ।
ਹਾਂ ਬਈ, ਤੋਕੜਾ ਇਹ।
ਕਿਹੜਾ ਸੂਆ ਵੀਰੇ?
ਇਹ ਪਲੂਣ ਬੱਸੀ ਹੋਈ ਹੈਗੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਬਈ 2.5 ਮਹੀਨੇ ਇਹਨੂੰ।
ਦੁੱਧ ਕਿੰਨਾ ਹੋਣਾ?
ਦੁੱਧ ਬਈ 10 ਕਿਲੋ ਹੈਗਾ ਇਹਦੇ ਥੱਲੇ।
ਦੋ ਡੰਗ ਚੋ ਕੇ ਲੈ ਜਾ।
ਮੈਂ ਕਿਹਾ ਭਾਵਾਂ ਦੀ 10 ਡੰਗ ਚੋਲੇ ਬਈ ਅਗਲਾ।
ਕੀ ਮੁੱਲ ਆ ਇਹਦਾ ਜਾਇਜ਼?
ਮੁੱਲ ਵੀਰੇ ਕੁਛ ਮਰਜ਼ੀ ਕਰਾਈ ਚੱਲ, 25,000 ਰੁਪਏ ਦੀ ਬੈਠ ਦੇ ਦਾਂਗੇ
25,000 ਦੀ ਬੈੜ ਬਾਈ ਕਹਿੰਦਾ ਦੇ ਦੇ, ਮਾਨਤਾਨ ਹੋ ਜਾਊਗਾ। ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਮੋਬਾਈਲ ਨੰਬਰ ਬੋਲਿਓ ਜੀ।
ਵੀਰੇ। 98799 ਜੀ 24403 ਬਾਈ ਜੀ।
ਠੀਕ ਆ ਬਾਈ, ਧੰਨਵਾਦ।